ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਪਹਿਲੇ ਤੇ ਤੁਹਾਡੇ ਸਾਰੇ ਪੱਤਰਕਾਰ ਸਾਥੀਆਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਦੇ ਇੱਕ ਛੋਟੇ ਜਿਹੇ ਸੱਦੇ ਤੁਸੀਂ ਸਾਰੇ ਇੱਥੇ ਇਕੱਤਰਿਤ ਹੋਏ ਹੋ। ਅੱਜ ਇਸ ਤਰ੍ਹਾਂ ਹੀ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਦੀ ਜਿਹੜੀ ਇੱਕ ਵਿਸ਼ੇਸ਼ ਜਿਹੜੀ ਬੈਠਕ ਦਾ ਆਯੋਜਨ ਜਿਹੜਾ ਸਾਡੇ ਮਾਝਾ ਜ਼ੋਨ ਦੇ ਜਿਹੜੇ ਚੇਅਰਮੈਨ ਤਰੁਣ ਚੀਮਾ ਜੀ ਵੱਲੋਂ ਕੀਤਾ ਗਿਆ ਅਤੇ ਇਹਨਾਂ ਦੇ ਅਣਥੱਕ ਪ੍ਰਯਾਸ ਹੇਠ ਤਿ੍ਵੈਣੀ ਚੌਹਾਨ ਜੀ, ਜੋ ਕਿ ਅੱਜ ਸੰਸਥਾ ਵਿੱਚ ਸ਼ਾਮਲ ਹੋਏ, ਜਿਨ੍ਹਾਂ ਨੂੰ ਮੁੱਖ ਤੌਰ ਦੇ ਉੱਤੇ ਜਿਹੜੀ ਚੇਅਰਪਰਸਨ ਸਿਮਰਨ ਕੌਰ ਭੱਟੀ ਜੀ, ਜੋ ਕਿ ਸਾਡੇ ਪੰਜਾਬ ਦੇ ਚੇਅਰਪਰਸਨ ਨੇ, ਉਹਨਾਂ ਵੱਲੋਂ ਜਿਹੜਾ ਤਿ੍ਵੈਣੀ ਚੌਹਾਨ ਜੀ ਨੂੰ ਵਾਈਸ ਚੇਅਰਪਰਸਨ ਪੰਜਾਬ ਜਿਹੜਾ ਨਿਯੁਕਤ ਕੀਤਾ ਜਾਂਦਾ। ਇਸ ਤਰ੍ਹਾਂ ਕਿ ਸਾਡੀ ਸੰਸਥਾ ਵੱਲੋਂ ਲਗਾਤਾਰ ਜਿਹੜਾ ਹੈ ਔਰਤਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਨਿਯੁਕਤ ਕੀਤਾ ਜਾ ਰਿਹਾ ਹੈ। ਸਾਡੀ ਭੈਣ ਸਿਮਰਨ ਕੌਰ ਭੱਟੀ, ਜਿਸ ਦੇ ਵੱਲੋਂ ਲਗਾਤਾਰ ਹਰ ਸਾਲ ਜਿਹੜਾ ਦੋ ਵਾਰੀ ਜਿਹੜਾ ਨਸ਼ਾ ਛੁਡਾਓ ਕੈਂਪ ਤੇ ਖੂਨਦਾਨ ਦਾ ਕੈਂਪ ਦਾ ਆਯੋਜਨ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕੀਤਾ ਜਾ ਰਿਹਾ। ਲਗਾਤਾਰ ਪੰਜਾਬ ਨਹੀਂ, ਹੋਰ ਵੀ ਜਿਹੜੇ ਸੂਬੇ ਨੇ, ਹਿਮਾਚਲ, ਹਰਿਆਣਾ, ਰਾਜਸਥਾਨ ਵਿੱਚ ਵੀ ਸੰਸਥਾ ਵੱਲੋਂ ਔਰਤਾਂ ਨੂੰ ਪਹਿਲ ਦੇ ਆਧਾਰ ਤੇ ਜਿਹੜੀ ਆ ਨੁਮਾਇੰਦਗੀ ਦਿੱਤੀ ਜਾ ਰਹੀ ਹੈ। ਤੇ ਆਉਣ ਵਾਲੇ ਜਿਹੜੇ 2027 ਦੇ ਇਲੈਕਸ਼ਨਾਂ ਦੇ ਵਿੱਚ ਵੀ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਔਰਤਾਂ ਜਿਹੜੀਆਂ ਇਸ ਵਾਰੀ ਜਿਹੜੀ ਰਾਜਨੀਤੀ ਵਿੱਚ ਵੀ ਆਪਣਾ ਪਰਚਮ ਲਹਿਰਾਉਣ। ਉਹ ਇਸ ਤਰ੍ਹਾਂ ਹੀ ਇਹ ਸਿਰਫ ਇੱਕ ਵਿਅਕਤੀ ਵਿਸ਼ੇਸ਼ ਜੋ ਕਿ ਇੱਕ ਸਿਰਫ ਫੇਮ ਲੈਣ ਦੇ ਲਈ ਬਾਹਰ ਵਿਦੇਸ਼ਾਂ ਵਿੱਚ ਬੈਠ ਕੇ ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਦੇ ਹੋਇਆਂ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਭੰਗ ਕਰਦੇ ਦੰਗੇ ਕਰਾਉਣਾ ਚਾਹੁੰਦਾ ਹੈ। ਪਰ ਮੇਰਾ ਅਤੇ ਮੇਰੀ ਸੰਸਥਾ ਵੱਲੋਂ ਹਮੇਸ਼ਾ ਇਹ ਉਪਰਾਲਾ ਰਿਹਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਜਿਹੜਾ ਬਿਲਕੁਲ ਵੀ ਖਰਾਬ ਨਹੀਂ ਹੋਣ ਦੇਣਾ। ਜੇਕਰ ਪੰਜਾਬ ਦੇ ਅੰਦਰ ਆਪਸੀ ਭਾਈਚਾਰਕ ਸਾਂਝ ਖਰਾਬ ਹੋ ਗਈ ਤਾਂ ਉਹਨਾਂ ਦੇ ਮਨਸੂਬੇ ਜਿਹੜੇ ਕਾਮਯਾਬ ਹੋ ਜਾਣਗੇ ਅਤੇ ਜੋ ਉਹਨਾਂ ਦਾ ਮਨਸੂਬਾ ਹੈ ਕਿ ਇੱਥੇ ਆਪਸੀ ਭਾਈਚਾਰਕ ਸਾਂਝ ਨੂੰ ਖਤਮ ਕਰਕੇ ਜਿਹੜਾ ਪੰਜਾਬ ਨੂੰ ਜਿਹੜਾ ਭਾਰਤ ਤੋਂ ਅਲੱਗ ਜਿਹੜਾ ਕੀਤਾ ਹੈ, ਜੋ ਅਸੀਂ ਕਦੀ ਵੀ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਸਭ ਤੋਂ ਪਹਿਲੇ ਸਾਡੀ ਸੰਸਥਾ ਵੱਲੋਂ ਉਸ ਦੇਸ਼ ਵਿਰੋਧੀ ਦੇ ਉੱਤੇ ਮੁਕੱਦਮਾ ਦਰਜ 250 ਥਾਣਾ ਕੰਬੋਹ ਵਿੱਚ ਦਰਜ ਕਰਾਇਆ ਗਿਆ ਸੀ।
ਮੈਂ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਤੋਂ ਪੰਜਾਬ ਮਹਿਲਾ ਵਿੰਗ ਚੇਅਰਮੈਨ ਸਿਮਰਨ ਭੱਟੀ, ਸਵਾਮੀ ਮੇਘਨਾਥ ਜੀ ਦੀ ਰਹਿਨੁਮਾਈ ਹੇਠ ਤਿ੍ਵੈਣੀ ਚੌਹਾਨ ਜੀ ਨੂੰ ਵਾਈਸ ਚੇਅਰਪਰਸਨ ਪੰਜਾਬ ਮਹਿਲਾ ਵਿੰਗ ਦੀ ਨਿਯੁਕਤ ਕਰਨ ਆਏ ਹਾਂ ਅਸੀਂ ਇੱਥੇ ਬਟਾਲਾ ਵਿੱਚ ਜੀ। ਅਸੀਂ ਅੱਗੇ ਵੀ ਬਟਾਲਾ, ਹਰਚੋਵਾਲ, ਜਿਵੇਂ ਤੁਹਾਨੂੰ ਬਾਬਾ ਜੀ ਨੇ ਦੱਸਿਆ, ਹੋਰ ਵੀ ਜਗ੍ਹਾ ਤੇ ਚੀਮਾ ਸਾਹਿਬ ਨੇ ਸਾਡੇ ਮਾਧਿਅਮ ਰਾਹੀਂ ਸਾਡੇ ਸਮਾਜ ਨੂੰ ਅੱਗੇ ਵਧਾਵਾ ਦਿੱਤਾ ਵਾ ਲੇਡੀਜ਼ ਨੂੰ। ਅਸੀਂ ਤਿ੍ਵੈਣੀ ਚੌਹਾਨ ਜੀ ਨੂੰ ਇਹੀ ਇੱਕ ਸੰਦੇਸ਼ ਦੇਵਾਂਗੇ ਕਿ ਤੁਸੀਂ ਨਿੱਕੇ ਨਿੱਕੇ ਕਸਬਿਆਂ 'ਚ ਜਾ ਕੇ, ਪੰਜਾਬ ਦੇ ਜਿੱਥੇ ਵੀ ਨਿੱਕੇ ਨਿੱਕੇ ਪਿੰਡ ਹੈ, ਜਿੱਥੇ ਔਰਤਾਂ ਨੂੰ ਪਿੱਛਾ ਦਿੱਤਾ ਜਾਂਦਾ ਹੈ, ਔਰਤਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਨਹੀਂ ਮਿਲਦੇ, ਉੱਥੇ ਜਾ ਕੇ ਔਰਤਾਂ ਦੀ ਨਿਯੁਕਤੀ ਕਰਨ ਔਰ ਸਾਡੇ ਜਥੇਬੰਦੀਆਂ ਨੂੰ ਹੋਰ ਵੀ ਜ਼ਿਆਦਾ ਸਮਰਥਨ ਮਿਲੇ। ਅਸੀਂ ਪਿੰਡਾਂ ਵਿੱਚ ਜਾ ਕੇ, ਛੋਟੇ ਛੋਟੇ ਕਸਬਿਆਂ 'ਚ ਜਾ ਕੇ ਨਸ਼ਾ ਛਡਾਊ, ਜਿਹੜੇ ਅੱਜ ਦਾ ਯੂਥ ਨਸ਼ਾ ਛੱਡਣਾ ਚਾਹੁੰਦਾ ਹੈ, ਉਹਨਾਂ ਨੂੰ ਅਸੀਂ ਨਸ਼ਾ ਛਡਾਉਣ ਵਾਸਤੇ ਨਸ਼ਾ ਛਡਾਊ ਕੇਂਦਰਾਂ ਵਿੱਚ ਦਾਖਲ ਕਰਵਾਇਆ ਬਹੁਤ ਯੂਥ ਨੂੰ। ਅੱਗੇ ਵੀ ਅੰਮ੍ਰਿਤਸਰ ਵਿੱਚ ਆਏ ਸਾਲ ਅਸੀਂ ਨਸ਼ਾ ਛਡਾਊ ਕੇਂਦਰਾਂ ਵਿੱਚ ਬੜੇ ਯੂਥ ਨੂੰ ਦਾਖਲ ਕਰਾਇਆ ਹੈ। ਹੋਰ ਬਲੱਡ ਡੋਨੇਟ ਬਹੁਤ ਕੈਂਪ ਲਗਵਾਏ ਹੋਏ ਆ ਅਸੀਂ। ਤੇ ਔਰਤ ਮਰਦ ਅਧਿਕਾਰ ਹੈ ਜਿਹੜਾ ਇੱਕ, ਉਹਦਾ ਵਾਸਤੇ ਅਸੀਂ ਔਰਤਾਂ ਨੂੰ ਜਾਗਰੂਕ ਕਰਦੇ ਹਾਂ ਕਿ ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਨੁਸਾਰ ਔਰਤ ਔਰ ਮਰਦ ਨੂੰ ਇੱਕੋ ਜਿਹਾ ਅਧਿਕਾਰ ਮਿਲਿਆ। ਜੇ ਔਰਤ ਵੋਟ ਪਾਉਣ ਦਾ ਅਧਿਕਾਰ ਰੱਖਦੀ ਹੈ, ਘਰੋਂ ਬਾਹਰ ਜਾ ਕੇ ਕਮਾਈ ਕਰਨ ਦਾ ਅਧਿਕਾਰ ਰੱਖਦੀ ਹੈ, ਤੇ ਔਰ ਬਾਕੀ ਕੰਮਾਂ ਵਿੱਚ ਵੀ ਉਹ ਮਰਦ ਤੋਂ ਪਿੱਛੇ ਨਹੀਂ ਹੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੇਰਾ ਨਾਮ ਤ੍ਰਿਵੇਣੀ ਚੌਹਾਨ।
ਔਰ ਮੈਨੂੰ ਮੈਡਮ ਜੀ ਨੇ ਪੰਜਾਬ ਦੀ ਵਾਈਸ ਪ੍ਰਧਾਨ ਲਗਾਇਆ ਔਰ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਔਰ ਅੱਜ ਮੈਂ ਤੁਹਾਡੇ 'ਚ ਬੈਠੀ ਹਾਂ ਤੇ ਬਾਬਾ ਜੀ ਦੀ ਬਦੌਲਤ, ਬਾਬਾ ਜੀ ਮੇਘਨਾਥ ਜੀ ਦੀ ਬਦੌਲਤ ਬੈਠੀ ਹਾਂ। ਅਸੀਂ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਮੇਰੇ ਤਰੁਣ ਚੀਮਾ ਜੀ ਪੁੱਤਰ, ਬੱਚਾ ਮੇਰਾ ਬਹੁਤ ਹੀ ਉਤਸ਼ਾਹ ਨਾਲ ਇੱਥੇ ਕੰਮ ਕਰ ਰਿਹਾ ਵਾ। ਕੰਮ ਤੇ ਚਲੋ ਤੁਹਾਨੂੰ ਪਤਾ ਹੀ ਹੈ ਕਿ ਮੇਰਾ ਪਹਿਲੋਂ ਵੀ ਕਰਦੀ ਸੀ, ਲੇਕਿਨ ਹੁਣ ਜਰਾ ਕੁ ਬਾਬਾ ਜੀ ਦੀ ਰਹਿਨੁਮਾਈ ਦੇ ਹੇਠ ਮੈਡਮ ਜੀ ਬੈਠੇ ਨੇ, ਇਹ ਹਰ ਪਿੰਡ ਵਿੱਚ ਜਾ ਕੇ ਮੈਂ ਆਪਣਾ ਪ੍ਰਚਾਰ ਕਰਾਂਗੀ। ਔਰ ਜਿਹੜੀ ਵੀ ਕੋਈ ਸਾਡੀ ਵਾਲਮੀਕੀ ਸਮੁਦਾਇ ਦੇ ਵਿੱਚ, ਇਹ ਨਹੀਂ ਕਿ ਜ਼ਰੂਰੀ ਸਾਡਾ ਵਾਲਮੀਕੀ ਸਮੁਦਾਇ ਦੇ ਨਾਲ ਹੀ ਹੈਗਾ ਵਾ, ਹੋਰ ਵੀ ਕੋਈ ਦੁਖੀ ਹੋਣਗੇ ਤੇ ਅਸੀਂ ਉਹਨਾਂ ਦੇ ਨਾਲ ਵੀ ਧੱਕਾ ਨਹੀਂ ਹੋਣ ਦੇਵਾਂਗੇ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੈਂ ਤਰੁਣ ਚੀਮਾ, ਮਾਝਾ ਜ਼ੋਨ ਚੇਅਰਮੈਨ, ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਰਜਿਸਟਰਡ ਭਾਰਤ, ਯੂਨਿਟ ਬਟਾਲਾ। ਸਾਡੇ ਰਾਸ਼ਟਰੀ ਮੁੱਖ ਸੰਚਾਲਕ ਸੰਤ ਮੇਘਨਾਥ ਜੀ, ਮੈਂ ਇਹਨਾਂ ਦਾ ਬਟਾਲਾ ਪਹੁੰਚਣ ਤੇ ਆਪਣੀ ਟੀਮ ਵੱਲੋਂ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ। ਮੇਰੇ ਸੰਤਾਂ ਦੇ ਨਾਲ ਸਾਡੇ ਰਾਬੀਆ ਭੱਟੀ ਜੀ, ਵਾਈਸ ਚੇਅਰਮੈਨ ਪੰਜਾਬ ਜਿਹੜੇ ਪਹੁੰਚੇ ਹੈ, ਮੈਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ। ਅੱਜ ਭਗਵਾਨ ਵਾਲਮੀਕਿ ਆਦਿ ਧਰਮ ਸਮਾਜ ਦੇ ਵਿੱਚ ਸਾਡੇ ਸੰਤ ਮੇਘਨਾਥ ਜੀ ਹੁਣਾਂ ਨੇ ਤਿ੍ਵੈਣੀ ਚੌਹਾਨ ਹੁਣਾਂ ਨੂੰ ਜਿਹੜਾ ਅਹੁਦਾ ਬਖਸ਼ਿਆ ਹੈ, ਮੈਂ ਤਿ੍ਵੈਣੀ ਚੌਹਾਨ ਹੁਣਾਂ ਨੂੰ ਕਹਾਂਗਾ ਵੀ ਰਾਤ ਦਿਨ ਮਿਹਨਤ ਕਰਕੇ ਸਾਡੀ ਸੰਸਥਾ ਨੂੰ ਜਿਹੜਾ ਵੱਧ ਤੋਂ ਵੱਧ ਅੱਗੇ ਲੈ ਕੇ ਜਾਣਾ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਦੇ ਨਾਲ ਚੱਲਦੇ ਹੋਏ ਇਸ ਸੰਸਥਾ ਨੂੰ ਹੋਰ ਵੀ ਜਿਹੜੀ ਰਫ਼ਤਾਰ ਜਿਹੜੀ ਤੇਜ਼ ਕਰਨੀ ਹੈ ਆਪਾਂ ਬਟਾਲਾ ਯੂਨਿਟ ਦੇ ਵਿੱਚ। ਇੰਨੇ ਹੀ ਸ਼ਬਦਾਂ ਨਾਲ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।